ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਬਣਾਵਾਂਗੇ ਸਰਸੋਂ ਦਾ ਸਾਗ। ਆਪਾਂ ਸਵੇਰੇ ਸਵੇਰੇ ਪਹਿਲਾਂ ਤਾਂ ਸਾਰੇ ਕੰਮ ਕਰ ਲਏ ਸੀ, ਫਿਰ ਆਪਾਂ ਸਾਗ ਦਿੱਤਾ ਧੋ, ਫਿਰ ਉਹਨੂੰ ਪਾ ਦਿੱਤਾ ਸੁੱਕਣ ਵਾਸਤੇ। ਟੋਕਾ ਵੀ ਲਿਆ ਆਪਾਂ ਹੁਣ ਧੋ। ਹੁਣ ਆਪਾਂ ਲੱਗੇ ਹਾਂ ਸਾਗ ਕੱਟਣ। ਚੁੱਲ੍ਹਾ ਲਿਆ ਕਰ ਆਪਾਂ ਸਾਫ਼। ਮੈਂ ਕੱਟਣ ਲੱਗੀ ਸਾਗ, ਮੰਮਾ ਜੀ ਨੇ ਬਾਲ ਦਿੱਤੀ ਅੱਗ ਤੇ ਮੁੜ ਕੇ ਬਾਅਦ ਵਿੱਚ ਫਿਰ ਮੰਮਾ ਨੇ ਪਾ ਦਿੱਤਾ ਸਾਗ। ਆਪਾਂ ਕੱਟਦੇ ਪਏ ਸੀ ਤੇ ਉਹਨਾਂ ਦੇ ਮੰਮਾ ਪਾਉਂਦੇ ਪਏ ਸੀ। ਥੱਲੇ ਹੋਈ ਜਾਊਗਾ ਥੋੜ੍ਹਾ ਥੋੜ੍ਹਾ, ਫਿਰ ਆਪਾਂ ਨਾਲ ਦੀ ਨਾਲ ਸਾਗ ਪਾਈ ਜਾਵਾਂਗੇ। ਨਾਲ ਪਾ ਦਿੱਤੀ ਆਪਾਂ ਲੂਣ ਮਿਰਚ ਕਿ ਥੋੜ੍ਹਾ ਜਿਹਾ ਸਾਗ ਹੋ ਜੇ ਥੱਲੇ। ਹੁਣ ਆ ਗਏ ਹਾਂ। ਹੁਣ ਆਪਣਾ ਸਾਗ ਪੈ ਗਿਆ ਹੈ ਸਾਰਾ। ਹੁਣ ਆਪਾਂ ਆ ਗਏ ਹਾਂ, ਹੁਣ ਸਾਗ ਰਿੱਝਣ ਲੱਗ ਗਿਆ ਹੈ, ਤੁਸੀਂ ਵੇਖ ਸਕਦੇ ਹੋ। ਨਾਲ ਦੀ ਨਾਲ ਹੁਣ ਆਪਾਂ ਕੱਢ ਲਈਏ ਮੱਖਣ। ਤੁਹਾਨੂੰ ਪਤਾ ਹੈ ਤਾਜ਼ਾ ਮੱਖਣ ਸਾਗ ਨਾਲ ਕਿੰਨਾ ਵਧੀਆ ਲੱਗਦਾ ਹੈ। ਮੱਖਣ ਆਪਣਾ ਗਿਆ ਨਿਕਲ। ਹੁਣ ਸਾਗ ਆਪਣਾ ਰਿੱਝਦਾ ਪਿਆ ਏ। ਇੱਥੇ ਆ ਗਿਆ ਗੁਰਨੂਰ ਆਪਣੇ ਕੋਲ। ਇੱਥੇ ਆਪਾਂ ਥੋੜ੍ਹਾ ਜਿਹਾ ਪਾ ਦਿੱਤਾ ਪਾਣੀ ਗਰਮ ਕਰਕੇ, ਕਿਉਂਕਿ ਸਾਗ ਜਦੋਂ ਤੱਕ ਰਿੱਝੇ ਨਾ, ਉਦੋਂ ਤੱਕ ਆਉਂਦਾ
ਮੇਰੇ ਕਾਕੇ ਦੀ ਹੋਣ ਡਈ ਏ ਟੀਕਾ ਪੀ ਤੇ ਹੁਣ ਆ ਗਿਆ ਮੰਮਾ ਕੋਲ। ਤੇ ਇੱਧਰ ਆਪਣਾ ਬਣਦਾ ਪਿਆ ਏ ਸਾਗ, ਸਾਗ ਬਣ ਰਿੱਝਣ ਡਿਆ ਏ। ਤੇ ਇੱਧਰ ਮੇਰੇ ਕਾਕੇ ਨੂੰ ਆ ਗਿਆ ਮੰਮਾ ਨਾਲ ਪਿਆਰ ਤੇ ਮੰਮਾ ਦੀ ਗੋਦੀ 'ਚ ਗੁਰਨੂਰ ਆ ਗਿਆ, ਹਨਾ ਗੁਰਨੂਰ?
ਇੱਥੇ ਆਪਣਾ ਸਾਗ ਪਿਆ ਏ, ਬਣਦਾ ਪਿਆ ਏ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਮਕਈ ਵਾਲਾ ਅੱਲਣ ਚੁੱਲ੍ਹੇ ਦੇ ਉੱਪਰ ਹੀ, ਫਿਰ ਆਪਾਂ ਥੱਲੇ ਘੋਟਾਂਗੇ ਸਾਗ। ਇੱਥੇ ਮੈਂ ਕਰ ਲਿਆ ਹੈ ਤੜਕਾ ਨਾਲ ਹੀ ਤਿਆਰ।
ਲਓ ਜੀ, ਸਾਗ ਆਪਣਾ ਗਿਆ ਬਣ, ਹੁਣ ਆਪਾਂ ਬਣਾਵਾਂਗੇ ਮੱਕੀ ਵਾਲੀ ਰੋਟੀ।
ਮੰਮਾ ਨੂੰ ਕਿਹਾ, ਮੰਮਾ ਜੀ ਹੁਣ ਤੁਸੀਂ ਇੱਕ ਵਾਰ ਘੋਟ ਲਓ। ਫਿਰ ਆਪਾਂ ਫੜਾਉਣ ਲੱਗ ਗਏ ਰੋਟੀ। ਪਹਿਲਾਂ ਪਾਈ ਗੁਰਨੂਰ ਵਾਸਤੇ, ਗੁਰਨੂਰ ਨੂੰ ਦਿੱਤੀ ਫੜਾ। ਨੂਰ ਮੰਗਦਾ ਪਿਆ ਸੀ ਦਹੀਂ, ਦਹੀਂ ਦਿੱਤਾ ਲਿਆ। ਅਗਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ, please like, comment and share ਕਰਨਾ ਨਾ ਭੁੱਲਿਓ। Thank you watching my vlog.